ਧੰਨ ਧੰਨ ਬਾਬਾ ਇੱਛਾਧਾਰੀ ਦਰਬਾਰ ਕੋਟਲੀ ਖੱਖਿਆਂ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਹਰੇਕ ਐਤਵਾਰ ਦੀ ਤਰ੍ਹਾਂ ਜਗ੍ਹਾ ਦਾ ਗੱਲਾ ਖੋਲ੍ਹਿਆ ਗਿਆ। ਪਿੰਡ ਦੇ ਸਰਪੰਚ ਵੱਲੋਂ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਅਨਾਊਂਸਮੈਂਟ ਕਰਵਾਈ ਕਿ ਗੱਲੇ ਦੇ ਵਿੱਚੋਂ ਚੋਰੀ ਕੀਤੀ ਗਈ ਹੈ। ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਬਾਬਾ ਇੱਛਾ ਦਰਬਾਰ ਵਿਖੇ ਇਕੱਠ ਕਰਕੇ ਸੰਗਤਾਂ ਨੂੰ ਸੂਚਨਾ ਦਿੱਤੀ ਗਈ ਕਿ ਇਹ ਜੋ ਅਨਾਊਂਸਮੈਂਟ ਹੈ ਗਲਤ ਹੈ, ਸਾਨੂੰ ਬਦਨਾਮ ਕਰਨ ਲਈ ਇਹ ਅਨਾਊਂਸਮੈਂਟ ਕਰਵਾਈ ਜਾ ਰਹੀ ਹੈ। ਜਦੋਂ ਇਸ ਸੰਬੰਧੀ ਪਿੰਡ ਦੇ ਸਰਪੰਚ ਨਾਲ ਫੋਨ ਤੇ ਸੰਪਰਕ ਕਰਨਾ ਚਾਹਿਆ, ਤਿੰਨ ਚਾਰ ਵਾਰੀ ਫੋਨ ਕਰਨ ਤੇ ਵੀ ਸਰਪੰਚ ਨੇ ਫੋਨ ਨਹੀਂ ਚੱਕਿਆ। ਜਦੋਂ ਇਸ ਸੰਬੰਧੀ ਥਾਣਾ ਗੁਰਾਇਆ ਦੇ SHO Sikandar Singh Virk ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਦੋਵਾਂ ਧਿਰਾਂ ਨੂੰ ਬੁਲਾ ਕੇ ਉਹਨਾਂ ਦਾ ਮਸਲਾ ਸ਼ਾਮ ਤੱਕ ਸੁਣਿਆ ਜਾਵੇਗਾ। ਕੈਮਰਾਮੈਨ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਰਨ ਸਿੰਘ ਨਾਗੀ ਦੀ Doaba news 24 shan ਲਈ ਦੁਸਾਂਝ ਕਲਾਂ ਤੋਂ ਵਿਸ਼ੇਸ਼ ਰਿਪੋਰਟ।
ਮਸਲਾ ਤਾਂ ਕੋਈ ਨਹੀਂ ਹੈਗਾ, ਕਮੇਟੀ ਬਣੀ ਹੋਈ ਹੈ ਇਹਦੇ ਵਿੱਚ। ਤੇ ਦੂਸਰੀ ਗੱਲ ਇਹ ਹੈ, ਚੋਰੀ ਤਾਂ ਨਹੀਂ ਹੋਈ ਹੈਗੀ, ਗੱਲਾ ਪ੍ਰਬੰਧਕ ਕਮੇਟੀ ਵੱਲੋਂ ਆਪ ਖੋਲ੍ਹਿਆ ਗਿਆ ਤੇ ਐਲੀਗੇਸ਼ਨ ਜੋ ਲਾ ਰਿਹਾ ਗਲਤ ਲਾ ਰਿਹਾ। ਹਾਂਜੀ।
ਉਹਨੇ ਇਸ ਸੰਬੰਧੀ ਦਰਖਾਸਤ ਵੀ ਦਿੱਤੀ ਆ, ਗੁਰਦੁਆਰਾ ਸਾਹਿਬ ਅਨਾਊਂਸਮੈਂਟਾਂ ਵੀ ਹੁੰਦੀਆਂ ਬਾਬਾ ਪਿੰਡਾਂ ਦੇ ਸਵੇਰ ਦੱਸਦੇ ਆ।
ਮੇਰੇ ਹਿਸਾਬ ਨਾਲ ਤੇ ਗਲਤ ਹੋ ਰਿਹਾ ਜੀ ਜੋ ਹੋ ਰਿਹਾ। ਦਰਖਾਸਤ ਦੇਣੀ ਵੀ ਗਲਤ ਗੱਲ ਹੈ, ਅਨਾਊਂਸਮੈਂਟ ਕਰਨੀ ਵੀ ਗਲਤ ਗੱਲ ਹੈ। ਕਿਉਂਕਿ ਚੋਰੀ ਹੋਈ ਨਹੀਂ, ਫਿਰ ਅਨਾਊਂਸਮੈਂਟ ਤੇ ਦਰਖਾਸਤ ਕਿਹੜੀ ਗੱਲ ਹੈ?
ਜਿਹੜੀ ਅਨਾਊਂਸਮੈਂਟ ਹੋਈ ਹੈ, ਤੁਸੀਂ ਸੁਣੀ ਹੈ ਅਨਾਊਂਸਮੈਂਟ ਵੀ ਪਿੰਡ 'ਚ ਕੀ ਹੋਇਆ?
ਹਾਂਜੀ ਹਾਂਜੀ, ਬਿਲਕੁਲ ਸੁਣੀ ਹੈ ਜੀ।
ਇਹਦੀ ਅਨਾਊਂਸਮੈਂਟ ਕੌਣ ਕਰ ਰਿਹਾ ਜੀ?
ਅਨਾਊਂਸਮੈਂਟ ਤਾਂ ਜੀ ਆਪਣੇ ਸਰਪੰਚ ਸਾਹਿਬ ਕਰਵਾ ਰਹੇ ਆ ਤੇ ਆਪਣੇ ਗੁਰਦੁਆਰੇ ਦੇ ਭਾਈ ਦੇ ਬੰਦੇ, ਉਹਨੂੰ ਤਾਂ ਅਨਾਊਂਸਮੈਂਟ ਕਰਨੀ ਪੈਣੀ ਹੈ, ਕੋਈ ਵੀ ਕਹੂਗਾ ਤਾਂ।
ਕੰਡੀ ਤੇ ਕੋਈ ਚੋਰੀ ਨਹੀਂ ਹੋਈ। ਇਹਨੂੰ ਪੰਚਾਇਤ ਮੈਂਬਰਾਂ ਨੇ ਖੋਲ੍ਹਿਆ, ਕਮੇਟੀ ਨੇ ਗੱਲਾ ਸ਼ਾਮ ਨੂੰ, ਤੇ ਇਹਨੇ ਅਨਾਊਂਸਮੈਂਟ ਰਾਤ ਨੂੰ ਸ਼ਾਮ ਨੂੰ ਕਰਾਈ ਆ ਵੀ ਗੱਲੇ ਦੇ ਕੰਡੀ ਤੇ ਚੋਰੀ ਹੋ ਗਈ ਹੈ।
ਤੁਹਾਡੇ ਕਹੇ ਜਗ੍ਹਾ ਤੇ ਕੋਈ ਚੋਰੀ ਨਹੀਂ ਹੋਈ?
ਕੋਈ ਚੋਰੀ ਨਹੀਂ ਹੋਈ।
ਤੁਸੀਂ ਇਸ ਸੰਬੰਧੀ ਤੁਸੀਂ ਵੀ ਦਰਖਾਸਤ ਦਿੱਤੀ ਕਿਤੇ ਵੀ ਚੋਰੀ ਨਹੀਂ ਹੋਈ, ਵੀ ਝੂਠੀ ਦਰਖਾਸਤ ਦਿੱਤੀ ਗਈ ਆ?
ਨਹੀਂ, ਅਸੀਂ ਕੋਈ ਹਜੇ ਤੱਕ ਨਹੀਂ। ਅਸੀਂ ਤਾਂ
ਤੁਸੀਂ ਇਸ ਸੰਬੰਧੀ ਕਿਸੇ ਸੰਬੰਧਿਤ ਵਿਭਾਗ ਦੇ ਅਫਸਰਾਂ ਮਿਲੇ ਆ, ਜਿਹੜੇ ਕੋਈ SHO ਜਾਂ ਚੌਂਕੀ ਇੰਚਾਰਜ?
ਨਹੀਂ ਨਹੀਂ ਨਹੀਂ, ਕਿਸੇ ਨੂੰ ਨਹੀਂ ਮਿਲੇ।
ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਇਹ ਤਾਂ ਕਹਿੰਦੇ ਸਭ ਝੂਠ ਆ ਇਹ।
ਇਹ ਜਗ੍ਹਾ ਬਾਬਾ ਇੱਛਾਧਾਰੀ ਪ੍ਰਬੰਧਕ ਸੁਸਾਇਟੀ ਆ, ਜੋ ਪਿੰਡ ਕੋਟਲੀ ਵਿਖੇ ਨਹਿਰ ਦੇ ਉੱਤੇ ਸਥਿਤ ਹੈ ਜੀ। ਇਸ ਦੇ ਵਿੱਚ ਕੋਈ ਚੋਰੀ ਨਹੀਂ ਹੋਈ। ਪਤਾ ਕੱਲ੍ਹ ਰਾਤ, ਕੱਲ੍ਹ ਸ਼ਾਮੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਗੱਲਾ ਖੋਲ੍ਹਿਆ ਤੇ ਇੱਥੇ ਕੋਈ ਵੀ ਚੋਰੀ ਨਹੀਂ ਹੋਈ। ਪਿੰਡ ਦਾ ਮੌਜੂਦਾ ਸਰਪੰਚ ਪਿੰਡ ਵਿੱਚ ਅਨਾਉਂਸਮੈਂਟ ਕਰਾ ਰਿਹਾ ਕਿ ਜਗ੍ਹਾ ਦੇ ਉੱਤੇ ਚੋਰੀ ਹੋਈ ਹੈ ਜੀ।
ਤੁਸੀਂ ਇਸ ਸੰਬੰਧੀ ਤੁਸੀਂ ਵੀ ਲਿਖ ਕੇ ਦਿੱਤਾ ਵੀ ਚੋਰੀ ਨਹੀਂ ਹੋਈ ਜਗ੍ਹਾ ਤੇ, ਤੁਸੀਂ ਤੇ ਕਮੇਟੀ ਮੈਂਬਰ ਹੋ, ਪ੍ਰਧਾਨ ਹੋ ਤੁਸੀਂ ਇੱਥੇ।
ਹਾਂਜੀ, ਸਾਰੇ ਮੈਂਬਰਾਂ ਨੇ ਸਾਰੇ ਤੁਹਾਡੇ ਵੀ ਮਾਧਿਅਮ ਰਾਹੀਂ ਦੱਸ ਰਹੇ ਹਾਂ ਵੀ ਕੋਈ ਚੋਰੀ ਨਹੀਂ ਹੋਈ। ਸਾਰੇ ਕਮੇਟੀ ਮੈਂਬਰਾਂ ਦੀ ਹਾਜ਼ਰੀ ਵਿੱਚ ਗੱਲਾ ਖੋਲ੍ਹਿਆ ਗਿਆ ਜੀ।
ਸਾਨੂੰ ਤਾਂ ਇਹ ਪਤਾ ਲੱਗਾ ਉਹਨੇ ਵੀ ਦਰਖਾਸਤ ਵੀ ਦਿੱਤੀ ਵੀ ਸ਼ਿਕੰਡੀ ਚੋਰੀ ਹੋਈ ਹੈ ਗੱਲੇ ਦੀ।
ਹਾਂਜੀ, ਉਹਨੇ ਦਰਖਾਸਤ ਦਿੱਤੀ ਹੋਈ ਹੈ, ਇਹ ਸਾਂਝ ਕਲਾਂ ਚੌਂਕੀ ਝੂਠੀ ਦਰਖਾਸਤ ਦਿੱਤੀ ਗਈ ਹੈ।